ਗੁਰਮੁਖ ਪਿਆਰਿਓ, ਅਸੀਂ ਸਾਰੇ ਉਸ ਪਰਮਾਤਮਾ ਦੀਆਂ ਖੁਸ਼ੀਆਂ ਲੈਣ ਵਾਸਤੇ ਹਰ ਰੋਜ਼ ਉਸ ਦਾ ਪਾਠ ਕਰਦੇ ਹਾਂ, ਨਿਤਨੇਮ ਕਰਦੇ ਹਾਂ, ਜਾਪ ਕਰਦੇ ਹਾਂ ਕਿ ਜ਼ਿੰਦਗੀ ਵਿੱਚ ਅਸੀਂ ਉਸ ਪਰਮਾਤਮਾ ਦਾ ਸੁੱਖ ਲੈ ਸਕੀਏ, ਉਸ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕੀਏ ਅਤੇ ਉਸ ਦੀ ਦਇਆ ਦੇ ਪਾਤਰ ਬਣ ਸਕੀਏ। ਪਰ ਗੁਰਮੁਖ ਪਿਆਰਿਓ, ਸਾਨੂੰ ਉਸ ਦੀ ਹਸਤੀ ਬਾਰੇ, ਉਸ ਦੀ ਹੋਂਦ ਬਾਰੇ ਕੋਈ ਜਾਣਕਾਰੀ ਨਹੀਂ ਆ ਕਿ ਉਹ ਕਿਸ ਤਰ੍ਹਾਂ ਦਾ ਦਿਖਾਈ ਦਿੰਦਾ ਵਾ, ਅਤੇ ਅਸੀਂ ਆਪਣੇ ਮਨ ਵਿੱਚ ਹੀ ਉਸ ਦੀ ਇੱਕ ਸ਼ਕਲ ਸੂਰਤ ਮੂਰਤ ਬਣਾ ਲੈਂਦੇ ਹਾਂ। ਕੋਈ ਕਿਸੇ ਗੁਰੂ ਦੀ ਮੂਰਤ ਅੱਗੇ ਲਿਆ ਕੇ ਉਸਨੂੰ ਧਿਆਉਂਦਾ ਹੈ, ਕੋਈ ਕਿਸੇ ਗੁਰਦੁਆਰੇ, ਕਿਸੇ ਜਗ੍ਹਾ ਨੂੰ ਧਿਆਨ ਵਿੱਚ ਰੱਖ ਕੇ, ਇਸ ਤਰ੍ਹਾਂ ਕਈ ਤਰ੍ਹਾਂ ਦੇ ਖਿਆਲਾਂ ਨਾਲ ਅਸੀਂ ਉਸ ਪਰਮਾਤਮਾ ਦੀ ਅਰਾਧਨਾ ਕਰਦੇ ਹਾਂ, ਉਸਨੂੰ ਧਿਆਉਂਦੇ ਹਾਂ। ਇਸ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੇ Jaap Sahib ਦੇ ਪਹਿਲੇ ਛੰਦ ਵਿੱਚ ਬਹੁਤ ਵਧੀਆ ਤਰੀਕੇ ਨਾਲ ਸਾਨੂੰ ਸਮਝਾਇਆ ਕਿ ਉਹ ਪਰਮਾਤਮਾ ਕਿਸ ਤਰ੍ਹਾਂ ਦਾ। ਇੱਕ ਇੱਕ ਗੱਲ ਲੈ ਕੇ ਬਰੀਕੀ ਨਾਲ ਸਾਡੇ ਦਿਮਾਗ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਅਸੀਂ ਜਿਸ ਦੀ ਅਰਾਧਨਾ ਕਰਨੀ, ਜਿਸ ਨੂੰ ਪੂਜਣਾ ਵਾ, ਉਸ ਬਾਰੇ ਇਹ ਗੱਲ ਸਾਨੂੰ ਕਲੀਅਰ ਹੋ ਸਕੇ। ਸ਼ੁਰੂ ਵਿੱਚ ਗੁਰੂ ਸਾਹਿਬ ਫਰਮਾਉਂਦੇ ਆ ਕਿ ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿ ਜੀ। ਕਹਿੰਦੇ ਉਸ ਪਰਮਾਤਮਾ ਦਾ ਕੋਈ ਚਿੰਨ੍ਹ, ਜਿਸ ਤਰ੍ਹਾਂ ਵੀ ਕੋਈ ਕਿਸੇ ਹਰ ਚੀਜ਼ ਦਾ ਕੋਈ ਨਾ ਕੋਈ ਚਿੰਨ੍ਹ ਹੁੰਦਾ ਵਾ, ਉਸ ਦਾ ਇਸ ਤਰ੍ਹਾਂ ਕੋਈ ਨਿਸ਼ਾਨ ਨਹੀਂ ਗਾ। ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿ ਜੀ, ਨਾ ਹੀ ਉਹਦੀ ਕੋਈ ਜਾਤ ਪਾਤ ਹੈ ਜਿਹਨੂੰ ਅਸੀਂ ਵਰਣਨ ਕਰ ਸਕੀਏ। ਕਿਸੇ ਤਰ੍ਹਾਂ ਦਾ ਉਹਦਾ ਕੋਈ ਨਿਸ਼ਾਨ ਨਹੀਂ ਹੈਗਾ। ਰੂਪ ਰੰਗ ਅਰ ਰੇਖ ਪੇਖ, ਕੋਈ ਉਹਦਾ ਰੂਪ ਰੰਗ ਨਹੀਂ ਆ ਵੀ ਉਹ ਕਾਲਾ ਵਾ, ਚਿੱਟਾ ਵਾ ਜਾਂ ਇਸ ਤਰ੍ਹਾਂ ਦਾ ਲਾਲ ਆ ਜਾਂ ਉਹ ਆਹ ਰੰਗ ਆ, ਉਹਦਾ ਕੋਈ ਰੂਪ ਰੰਗ ਨਹੀਂ ਉਹਦਾ ਹੈਗਾ। ਰੇਖ ਪੇਖ ਵੀ ਨਹੀਂ ਆ ਕਿਸੇ ਤਰ੍ਹਾਂ ਦੀ। ਜਿੱਦਾਂ ਹਰ ਚੀਜ਼ ਦਾ ਕੋਈ ਨਾ ਕੋਈ ਸ਼ਕਲ, ਕੋਈ ਆਕਾਰ ਹੁੰਦਾ, ਪਰ ਕਹਿੰਦੇ ਉਹ ਕਿਸੇ ਆਕਾਰ ਦੇ ਵਿੱਚ ਨਹੀਂ ਹੈਗਾ। ਅਚਲ ਮੂਰਤ, ਜਿਸ ਤਰ੍ਹਾਂ ਜਪਜੀ ਸਾਹਿਬ ਦੇ ਸ਼ੁਰੂ ਵਿੱਚ ਜਦੋਂ ਮੂਲ ਮੰਤਰ ਪੜ੍ਹਦੇ ਹਾਂ ਤੇ ਅਕਾਲ ਮੂਰਤ ਆਉਂਦਾ। ਅਕਾਲ ਦਾ ਮਤਲਬ ਸਮੇਂ ਤੋਂ ਬਾਹਰ, ਜਿਹੜੀ ਮਤਲਬ ਵੀ ਸਮੇਂ ਵਿੱਚ ਨਹੀਂ ਆਉਂਦੀ, ਜਿਹੜਾ ਕਦੀ ਮਰਦਾ ਨਹੀਂ, ਉਹ ਆ ਪਰਮਾਤਮਾ। ਇਸ ਤਰ੍ਹਾਂ ਹੀ ਇੱਥੇ ਹੈਗਾ ਅਚਲ ਮੂਰਤ ਕਿ ਬਾਕੀ ਸਾਰੀਆਂ ਚੀਜ਼ਾਂ, ਸਭ ਕੁਛ, ਜੀਵ ਜੰਤੂ, ਵਸਤੂਆਂ ਚਲਾਏਮਾਨ ਆ ਇਸ ਸ੍ਰਿਸ਼ਟੀ ਦੇ ਧਰਤੀ ਦੇ ਉੱਤੇ, ਵੀ ਹਰ ਇੱਕ ਨੇ ਇੱਥੋਂ ਚਲੇ ਜਾਣਾ ਵਾ, ਇੱਥੇ ਸਥਿਰ ਨਹੀਂ ਰਹਿਣਾ। ਸਿਰਫ ਇੱਕ ਪਰਮਾਤਮਾ ਵਾ ਜਿਹੜਾ ਨਿਸ਼ਚਲ ਆ, ਸਥਿਰ ਆ ਤੇ ਕਦੀ ਉਹਨੇ ਖਤਮ ਨਹੀਂ ਹੋਣਾ, ਉਹ ਅਚਲ ਆ। ਅਚਲ ਮੂਰਤ ਅਨੁਭਉ ਪ੍ਰਕਾਸ਼, ਕਿ ਉਹਦਾ ਅਨੁਭਵ ਕਰਨ ਵਾਲਾ ਪ੍ਰਕਾਸ਼ ਆ, ਜਿਹਨੂੰ ਕਿ ਉਹਦਾ ਜਿਹੜਾ ਚਾਨਣ ਆ, ਪ੍ਰਕਾਸ਼ ਆ, ਦੇਖਿਆ ਨਹੀਂ ਜਾ ਸਕਦਾ, ਪਰ ਉਹਨੂੰ ਉਹਦੀ ਅਰਾਧਨਾ ਕਰਨ ਨਾਲ ਅਸੀਂ ਅਨੁਭਵ ਕਰ ਸਕਦੇ ਹਾਂ, ਉਹਨੂੰ ਮਹਿਸੂਸ ਕਰ ਸਕਦੇ ਹਾਂ। ਅਮਿਤੋਜ ਕਹੀਜੇ, ਇਹ ਦੋ ਸ਼ਬਦਾਂ ਦਾ ਜੋੜ ਆ ਕਿ ਅਮਿਤ ਤੇ ਓਜ। ਓਜ ਹੁੰਦਾ ਬਲ, ਸ਼ਕਤੀ, ਤੇ ਅਮਿਤ ਮਤਲਬ ਵੀ ਇਹਨੂੰ ਤੋਲਿਆ ਮਿਣਿਆ ਨਾ ਜਾ ਸਕੇ, ਜਿਹੜੀ ਕਿ ਸਾਡੇ ਆਰਾ ਪਾਰ ਤੋਂ ਜਿਹੜੀ ਬਾਹਰ ਆ, ਜਿਹਨੂੰ ਅਸੀਂ ਜਿਹਦਾ ਹਿਸਾਬ ਨਹੀਂ ਲਗਾ ਸਕਦੇ, ਜਿਹਨੂੰ ਮਿਣ ਤੋਲ ਨਹੀਂ ਸਕਦੇ। ਕੋਟ ਇੰਦਰ ਇੰਦਰਾਣ ਸਾਹ ਸਹਾਨ ਗਣੀਜੈ। ਕਹਿੰਦੇ ਵੇਖੋ ਇੱਕ ਇੰਦਰ ਦੀ ਕਿੰਨੀ ਤਾਕਤ ਦੱਸੀ ਗਈ ਹੈ ਵੇਦਾਂ ਦੇ ਵਿੱਚ, ਤੇ ਕਹਿੰਦੇ ਕਰੋੜਾਂ ਜਿਹੜੇ ਇੰਦਰ ਆ ਨਾ, ਉਹਨਾਂ ਦਾ ਵੀ ਕੋਟ ਇੰਦਰ ਇੰਦਰਾਨ, ਉਹਨਾਂ ਦਾ ਵੀ ਅੱਗੋਂ ਰਾਜਾ ਵਾ, ਬਾਦਸ਼ਾਹ ਵਾ। ਸਾਹ ਸਹਾਨ ਗਣੀਜੈ, ਸ਼ਾਹਾਂ ਦਾ ਸ਼ਾਹ ਵਾ। ਇੱਥੇ ਇੱਕ ਸ਼ਾਹ ਹੀ ਨਹੀਂ ਮਾਣ ਹੁੰਦਾ ਵੇਖੋ, ਤੇ ਉਹ ਪਤਾ ਹੀ ਨਹੀਂ ਵੀ ਉਹਦੀ ਕੋਈ ਹਸਤੀ ਜਿਹੜੀ ਆ ਉਹ ਕਿੰਨੀ ਉੱਚੀ ਆ ਪਰਮਾਤਮਾ ਦੀ। ਤ੍ਰਿਭੁਵਨ ਮਹੀਪ, ਜਿਹੜੇ ਤਿੰਨ ਲੋਕ ਆ, ਤਿੰਨਾਂ ਭਵਨਾਂ ਦਾ, ਤਿੰਨਾਂ ਲੋਕਾਂ ਦਾ, ਜਿਹੜਾ ਆਕਾਸ਼, ਪਤਾਲ ਤੇ ਮਾਤ ਲੋਕ ਆ, ਇਹਨਾਂ ਤਿੰਨਾਂ ਦਾ ਉਹ ਰਾਜਾ ਵਾ, ਬਾਦਸ਼ਾਹ ਵਾ। ਸੁਰ ਨਰ ਅਸੁਰ, ਜਿਹੜੇ ਸੁਰ ਦੇਵਤੇ ਤੇ ਦੈਂਤ ਆ, ਅਸੁਰ, ਸੁਰ ਨਰ ਅਸੁਰ Niti Niti ਬੰਨ ਤ੍ਰਿਣ ਕਹਿੰਦੇ। ਕਹਿੰਦੇ ਉਹ ਸਾਰੇ ਜਿਹੜੇ ਆ ਉਹ ਜਦੋਂ ਤੇਰੀ ਆਰਾਧਨਾ ਕਰਦੇ ਆ ਤੇ ਉਹ Niti Niti ਦਾ ਮਤਲਬ ਇਹ ਆ ਵੀ ਜਿਹਦਾ ਕੋਈ ਹੱਦ ਬੰਨਾ ਨਹੀਂ ਆ, ਪਰਾਂ ਤੋਂ ਪਰਾਂ, ਪਰੇ ਤੋਂ ਪਰੇ ਆ। ਉਹ ਜਿੱਦਾਂ ਬਹੁਤਾ ਕਹੀਏ ਬਹੁਤਾ ਹੋਏ ਵਾਲੀ ਗੱਲ ਜਿਹੜੀ ਆਪਾਂ ਪੜ੍ਹਦੇ ਆ ਨਾ ਉਹਦੇ ਵਿੱਚ, ਜਪੁਜੀ ਸਾਹਿਬ ਦੇ ਵਿੱਚ, ਇਸ ਤਰ੍ਹਾਂ ਮਤਲਬ ਉਹ ਅਰਥ ਇਹਦੇ ਆਪਾਂ ਲੈ ਸਕਦੇ ਹਾਂ ਕਿ ਸਾਰੇ ਦੇਵਤੇ ਤੇ ਦੈਂਤ ਤੈਨੂੰ ਬੇਅੰਤ ਬੇਅੰਤ ਕਹਿ ਕੇ ਧਿਆਉਂਦੇ ਆ। ਤਵ ਸਰਬ ਨਾਮ ਕਥੇ ਕਵਨ ਕਰਮ ਨਾਮ ਬਰਨਾ ਸਮਰਥ। ਕਿ ਤੇਰੇ ਜਿਹੜੇ ਸਾਰੇ ਨਾਮ ਆ ਉਹ ਕਿਸੇ ਵਿੱਚ ਇੰਨੀ ਤਾਕਤ ਨਹੀਂ ਆ ਕਿ ਉਹ ਉਹਨਾਂ ਨੂੰ ਕਥਨ ਕਰ ਸਕੇ ਤੇਰੇ ਸਾਰੇ ਨਾਮਾਂ ਨੂੰ। ਬਸ ਤੇਰੀ ਕਿਰਤ ਦੇ ਮੁਤਾਬਕ ਜੋ ਵੀ ਪਿਆਰ ਨਾਲ ਕਿਸੇ ਨੂੰ ਸੁੱਝਦਾ ਵਾ ਉਹ ਨਾਂ ਲੈ ਕੇ ਅਸੀਂ ਤੈਨੂੰ ਪੁਕਾਰ ਸਕਦੇ ਹਾਂ। ਜਿਸ ਤਰ੍ਹਾਂ ਕਿਰਤਮ ਨਾਮ ਕਥੇ ਤੇਰੇ ਜਿਹਬਾ ਆਉਂਦਾ ਵਾ ਮਾਰੂ ਰਾਗ ਦੇ ਵਿੱਚ, ਵੀ ਤੇਰੀ ਕਿਰਤ ਵੇਖ ਕੇ ਸਾਡੀ ਜਿਹਬਾ ਜਿਹੜੀ ਜੀਭ ਆ ਇਹ ਤੇਰਾ ਨਾਂ ਜਿਹੜਾ ਕੋਈ ਨਾ ਕੋਈ ਰੱਖ ਦਿੰਦੀ ਆ ਤੇ ਉਹਦੇ ਨਾਲ ਫਿਰ ਤੇਰੀ ਅਸੀਂ ਆਰਾਧਨਾ ਕਰਦੇ ਹਾਂ। ਜਿਵੇਂ ਤੂੰ ਸਭਨਾਂ ਦੇ ਵਿੱਚ ਰਮਿਆ ਹੋਇਆ ਤੇ ਤੈਨੂੰ ਰਾਮ ਕਹਿ ਦਿੰਦੇ ਆ, ਤੂੰ ਸਾਰੀ ਸ੍ਰਿਸ਼ਟੀ ਦੀ ਪਾਲਣਾ ਕਰਦਾ ਤੇ ਤੈਨੂੰ ਸਾਰੇ ਗੋਪਾਲ ਕਹਿ ਦਿੰਦੇ ਆ ਕਿ ਪਾਲਣਾ ਕਰਨ ਵਾਲਾ। ਇਸ ਤਰ੍ਹਾਂ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ Jaap Sahib ਦੇ ਪਹਿਲੇ ਛੰਦ ਵਿੱਚ ਮਤਲਬ ਸਾਰਾ ਸਮਝਾਇਆ ਵਾ ਕਿ ਉਹ ਪਰਮਾਤਮਾ ਇੱਕ ਉੱਚੀ ਸ਼ਕਤੀ ਆ, ਸੁਪਰੀਮ ਪਾਵਰ ਆ, ਜਿਹਦੀ ਅਸੀਂ ਆਰਾਧਨਾ ਕਰਨੀ ਆ। ਤੇ ਅਸੀਂ ਫਿਰ ਇਸ ਤਰ੍ਹਾਂ ਇਸ ਛੰਦ ਤੋਂ ਪਰਮਾਤਮਾ ਦੀ ਹਸਤੀ ਨੂੰ ਸਮਝ ਕੇ ਤੇ ਉਹਦੀ ਆਰਾਧਨਾ ਕਰ ਸਕਦੇ ਹਾਂ, ਉਹਦੀਆਂ ਖੁਸ਼ੀਆਂ, ਉਹਦਾ ਸੁੱਖ ਮਾਣ ਸਕਦੇ ਹਾਂ। ਤੇ ਗੁਰਮੁਖ ਪਿਆਰਿਓ, ਇਹ ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ। ਕਈ ਕਈ ਵਾਰੀ ਇੱਕ ਵੀਡੀਓ ਬਣਾਉਣ ਵਿੱਚ ਹੀ ਦੋ ਦੋ ਦਿਨ ਲੱਗ ਜਾਂਦੇ ਆ। ਸੋ ਸਾਡੀ ਆਪ ਦੇ ਅੱਗੇ ਗੁਜ਼ਾਰਿਸ਼ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਸਾਨੂੰ ਮਨੋਬਲ ਮਿਲੇ ਤੇ ਅਸੀਂ ਹੋਰ ਮਿਹਨਤ ਕਰਕੇ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਬਣਾ ਸਕੀਏ। ਅਸੀਂ ਇਹ ਧਾਰਮਿਕ ਵੀਡੀਓ ਹੀ ਇਸ ਚੈਨਲ 'ਤੇ ਸਿਰਫ ਪਾਇਆ ਕਰਾਂਗੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚੋਂ। ਸੋ ਇਸ ਨੂੰ ਸਬਸਕ੍ਰਾਈਬ।